सर, सर। आज जो इनकाउंटर हुआ है बीस इनकाउंटर पूरा मामला किया पुलिस ने की, की इन्काउंट ਇਹਨਾਂ ਜੋ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜੋ ਕਿ ਕ੍ਰਿਮੀਨਲ ਟਾਈਪ ਐਲੀਮੈਂਟ ਹੈਗਾ ਜਿਹਦੇ ਤੇ ਪਹਿਲਾਂ ਵੀ ਤਿੰਨ ਪਰਚੇ दर्ज ਜਿਹਦੇ ਵਿੱਚ ਆਮ ਸੈੱਟ ਦੇ ਵੀ ਪਰਚੇ ਹੈਗੇ ਸਾਹਮਣੇ ਸਾਡੀ ਸੀਆਈਏ ਦੀ ਟੀਮ ਦੇ ਕੋਲ ਇਨਫੋਰਮੇਸ਼ਨ ਸੀਗੀ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਕੋਈ ਜਾਣਕਾਰੀ ਸੀਗੀ ਕਿ ਪਿੱਛੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ ਹੈ ਆਕੇ ਦੁਬਾਰਾ ਆਰਮਸ ਦੀ ਜਿਹੜੀ ਹੈ ਕਿ ਆਰਮਸ ਦੀ ਰੈਕਟੀਵਿਟੀ ਦੇ ਵਿੱਚ ਜਲਤ ਹੋਣ ਲੱਗਦੀ ਹੈ। ਸੋ ਇਨਫੋਰਮੇਸ਼ਨ ਤੇ ਇਹਨਾਂ ਨੇ ਅੱਜ ਮੁੱਲਾਪੁਰ ਦੇ ਵਿੱਚ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੇ ਕੋਲੋਂ ਜਿਹੜਾ ਹੈਗਾ ਇੱਕ ਦੇਸੀ ਸਟੈਨ ਨੇ ਇਹਨੇ ਬਣਾਈ ਹੋਈ ਹੈ। ਉਹ ਵੈਪਨ ਹੈਗਾ ਇਹ ਦੇਖੋ। ਦੋਨੇ ਪੁਲਿਸ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ। ਜਵਾਬੀ ਕ੍ਰੋਸਫਾਇਰ ਦੇ ਵਿੱਚ ਜ਼ਖਮੀ ਹੋ ਗਿਆ। ਇਹ ਜ਼ਖਮੀ ਵਿਅਕਤੀ ਨੂੰ ਜਿਹੜਾ ਹੈਗਾ ਅਸੀਂ ਹਸਪਤਾਲ ਦਾਖਲ ਕਰਾਇਆ। ਇਹਦੇ ਕੋਲ ਜਿਹੜੇ ਵੈਪਨ ਬਰਾਮਦ ਹੋਏ ਨੇ ਦੋ ਮੈਗਜ਼ੀਨ ਤਾਂ ਉਸੇ ਵੈਪਨ ਦੀ ਹੈ ਕਿ ਜਿਹੜੀ ਦੇਸੀ ਸਟੈਨ ਨੇ ਇਹਨੇ ਬਣਾਈ ਸੀਗੀ। ਦੋ ਮੈਗਜ਼ੀਨ ਕਿਸੇ ਹੋਰ ਵੈਪਨ ਦੀ ਵੀ ਦੋ-ਤਿੰਨ ਮੈਗਜ਼ੀਨਸ ਮਿਲੀ ਹੈਗੀ ਸੋ ਸਾਨੂੰ ਇਹ ਉਮੀਦ ਹੈ ਕਿ ਫਰਦਰ ਇਨਟਰਾਗਸ਼ਨ ਦੇ ਵਿੱਚ ਹੋ ਸਕਦਾ ਹੈ ਕੁਝ ਹੋਰ ਵੀ ਵੈਪਨ ਦੇ ਰਿਕਵਰੀ ਪੋਸਿਬਲ ਹੈ ਫਿਰ ਜਿਸ ਵੇਲੇ ਇਥੇ ਇਨਕਾਊਂਟਰ ਹੋਇਆ ਜਦੋਂ ਪੁਲਿਸ ਇਥੇ ਪਹੁੰਚੀ ਸੀ ਤੇ ਨਵਜੋਤ ਇਕੱਲਾ ਹੀ ਸੀਗਾ ਜਾਂ ਉਸਦੇ ਹੋਰ ਕੋਈ ਸਾਥੀ ਵੀ ਮੌਜੂਦ ਕੋਈ ਡੀਟੇਲ ਜਿਹੜੀ ਵੀ ਹੈਗੀ ਅਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ ਕਰ ਸਰ ਕਿਸੇ ਪੁਲਿਸ ਮੁਲਾਜ਼ਮ ਤੇ ਵੀ ਕੋਈ ਲੱਗੀ ਹੈ ਛੱਟ ਪੇਟ ਪੁਲਿਸ ਮੁਲਾਜ਼ਮਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਬਟ ਥੈਂਕਫੁਲੀ ਉਹ ਬਚ ਗਿਆ ਫਿਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਕੋ ਸਾਹਮਣੇ ਆਇਆ ਕਿ ਇਸ ਏਰੀਆ ਦੇ ਵਿੱਚ ਕੀ ਕਰ ਰਹਾ ਸੀ ਇਹਦਾ ਆਪਣਾ ਕਰ ਰਹਾ ਹੈ ਜਾਂ ਰੈਂਟਡ ਹੈ ਜਾਂ ਕੀ ਕਰ ਰਹਾ ਸੀ ਇਹ ਪ੍ਰਾਈਮਰੀ ਤਾਂ ਜਿਹੜੀ ਇਨਫੋਰਮੇਸ਼ਨ ਹੈ ਕਿ ਇਹਦਾ ਆਪ ਦਾ ਹੀ ਕਰਤਾਰਦ ਹੈ ਇਹਦਾ ਆਪ ਦਾ ਪਲਾਟ ਹੈਗਾ ਜਾਂ ਆਪ ਦਾ ਕਰ ਹੈ ਬਟ ਬਾਕੀ ਜਿਹੜੀ ਇਹ ਤਫਤੀਸ਼ ਦੌਰਾਨ ਪਤਾ ਲੱਗਿਆ ਰੈਂਡ ਵਾਲਾ ਕਿੱਥੇ ਰਹਿ ਸਰ ਇਹ ਇੱਥੇ ਨੇੜੇ ਦਾ ਪਿੰਡ ਹੈਗਾ ਮੁੰਨਾਪੁਰ ਦੇ ਵਿੱਚ ਇੱਥੋਂ ਦੇ ਰਹਿਣਾ ਸਰ ਕਿਸੇ ਗੈਂਗਸ ਨਾਲ ਵੀ ਸਬੰਧ ਰੱਖਦਾ ਦੇਖੋ ਪਹਿਲਾਂ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ ਸਾਨੂੰ ਇਸ ਚੀਜ਼ ਤੋਂ ਕੋਈ ਮਤਲਬ ਨਹੀਂ ਹੈ ਕਿ ਕੋਈ ਵਿਅਕਤੀ ਕਿਸੇ ਗੈਂਗ ਦਾ ਹੈ ਕਿਸੇ ਛੋਟੇ ਗਿਰੋਹ ਦਾ ਹੈ ਜਾਂ ਫਿਰ ਲੋਨ ਬੁਲਫ ਹੈਗਾ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ ਆਮ ਸੈਮਿਨਿਸ਼ਨ ਨਾਲ ਲੋਕ ਸ਼ਾਂਤੀ ਭੰਕਰਨ ਦੀ ਲੋਕਾਂ ਨੂੰ ਹੈਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ ਉਸ ਦੇ ਖਿਲਾਫ ਕਾਰਵਾਈ ਕਰੇਗਾ ਠੀਕ ਹੈ